ਇਹ ਜੋ ਤੁਸੀਂ ਫੋਟੋ ਦੇਖ ਰਹੇ ਹੋ, ਇਹ ਹੈਗੀ ਆ Bachan Kaur Athwal ਦੀ, ਜੋ ਕਿ ਪਿਛਲੇ ਸਾਲ ਹੀ ਇੰਗਲੈਂਡ ਦੀ ਇੱਕ ਜੇਲ੍ਹ ਦੇ ਵਿੱਚੋਂ ਪੰਦਰਾਂ ਸਾਲਾਂ ਦੀ ਜੇਲ੍ਹ ਕੱਟਣ ਤੋਂ ਬਾਅਦ ਰਿਹਾ ਹੋਈ ਆ। ਗੱਲ ਕਰਦੇ ਆ ਕੀ ਸੀ ਇਸ ਬੇਬੇ ਦਾ ਕਸੂਰ ਤੇ ਕਿਉਂ ਇਸ ਨੂੰ ਜੇਲ੍ਹ ਹੋਈ ਤੇ ਕਿਹੜੇ ਕਾਰਨਾਂ ਕਰਕੇ ਇਸ ਨੂੰ ਜੇਲ੍ਹ ਤੋਂ ਬਹੁਤ ਜਲਦ ਰਿਹਾ ਕਰ ਦਿੱਤਾ ਗਿਆ। ਕਹਾਣੀ ਦੀ ਸ਼ੁਰੂਆਤ ਹੁੰਦੀ ਆ ਉੱਨੀ ਸੌ ਇਕਹੱਤਰ ਦੇ ਵਿੱਚ। ਇੰਗਲੈਂਡ ਦੇ ਇੱਕ ਸ਼ਹਿਰ ਦੇ ਵਿੱਚ surjit ਕੌਰ ਦਾ ਜਨਮ ਹੁੰਦਾ ਹੈ। surjit ਕੌਰ ਬਹੁਤ ਹੀ ਮਲਾਪੜੇ ਸੁਭਾਅ ਦੀ ਕੁੜੀ ਸੀ। ਹਜੇ ਉਹ ਸੋਲਾਂ ਸਾਲਾਂ ਦੀ ਹੀ ਹੁੰਦੀ ਆ ਕਿ ਉੱਨੀ ਸੌ ਅਠਾਸੀ ਦੇ ਲਗਭਗ ਉਸ ਦਾ ਰਿਸ਼ਤਾ ਇੱਕ ਅਟਵਾਲ ਪਰਿਵਾਰ ਦੇ ਵਿੱਚ ਤੈਅ ਕਰ ਦਿੱਤਾ ਜਾਂਦਾ ਹੈ। ਅਟਵਾਲ ਪਰਿਵਾਰ ਦੇ ਵਿੱਚ Bachan Kaur Athwal, ਉਸਦੇ ਦੋ ਪੁੱਤਰ ਤੇ ਇੱਕ ਧੀ ਸੀ। ਧੀ ਪਹਿਲਾਂ ਹੀ ਵਿਆਹੀ ਹੋਈ ਸੀ ਤੇ ਉਸਦੇ ਪੁੱਤਰ ਸੁਖਦੇਵ ਸਿੰਘ ਜੋ ਕਿ ਵੱਡਾ ਸੀ ਤੇ ਹਰਦੇਵ ਸਿੰਘ ਉਸਦਾ ਛੋਟਾ ਭਾਈ ਸੀ। ਇਹ ਤਿੰਨੇ ਜਾਣੇ ਰਹਿੰਦੇ ਸਨ। surjit ਕੌਰ ਦਾ ਵਿਆਹ Sukhdave Singh Athwal ਦੇ ਨਾਲ ਤੈਅ ਹੁੰਦਾ ਹੈ। Sukhdave Singh Athwal surjit ਕੌਰ ਤੋਂ ਦਸ ਸਾਲ ਵੱਡਾ ਸੀ, ਪਰ ਘਰਦਿਆਂ ਦੀ ਮਰਜ਼ੀ ਦੇ ਅੱਗੇ surjit ਕੌਰ ਦੀ ਇੱਕ ਵੀ ਨਹੀਂ ਚੱਲਦੀ ਤੇ ਉਸ ਦਾ ਵਿਆਹ Sukhdave Singh Athwal ਦੇ ਨਾਲ ਕਰ ਦਿੱਤਾ ਜਾਂਦਾ ਹੈ। ਜਦੋਂ ਹਜੇ ਉਹ ਘਰ ਦੇ ਵਿੱਚ ਹੀ ਆਉਂਦੀ ਆ, ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਸੱਸ ਦਾ ਨੇਚਰ ਬਹੁਤ ਹੀ ਭੈੜਾ ਹੈ ਤੇ ਉਸਦੇ ਦੋਨੇ ਪੁੱਤਰ ਵੀ ਜਿੱਦਾਂ ਉਸਦੀ ਸੱਸ ਕਹਿੰਦੀ ਹੈ ਉਦਾਂ ਹੀ ਕਰਦੇ ਨੇ। ਇਹ ਸਭ ਕੁਝ ਦੇ ਵਿੱਚ surjit kaur athwal ਨੂੰ ਸਫੋਕੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਹਜੇ ਇੱਕ ਦੋ ਸਾਲ ਹੀ ਗੁਜ਼ਰੇ ਸਨ ਕਿ ਸੁਖਦੇਵ ਸਿੰਘ ਦੇ ਛੋਟੇ ਭਰਾ ਯਾਨੀ ਕਿ Bachan Kaur Athwal ਦੇ ਛੋਟੇ ਮੁੰਡੇ ਹਰਦੇਵ ਦਾ ਵਿਆਹ ਇੱਕ ਸਰਬਜੀਤ ਨਾਂ ਦੀ ਲੜਕੀ ਦੇ ਨਾਲ ਹੋ ਜਾਂਦਾ ਹੈ। ਸਰਬਜੀਤ ਇੱਕ ਭੋਲੇ ਸੁਭਾਅ ਦੀ ਕੁੜੀ ਸੀ ਤੇ ਉਹ ਆਪਣੀ ਫੈਮਿਲੀ ਤੋਂ ਬਹੁਤ ਹੀ ਜ਼ਿਆਦਾ ਡਰ ਕੇ ਰਹਿੰਦੀ ਸੀ। ਪਰ ਜੇ ਆਪਾਂ ਗੱਲ ਕਰੀਏ surjit kaur athwal ਦੀ, ਉਹ ਇੰਗਲੈਂਡ ਦੇ ਵਿੱਚ ਜੰਮੀ ਪਲੀ ਹੋਣ ਕਰਕੇ ਉਸਦੇ ਸੁਭਾਅ ਵੀ ਥੋੜ੍ਹਾ ਜਿਹਾ ਮਾਡਰਨ ਸੀ। ਜੇ ਆਪਾਂ ਉਸਦਾ ਕੰਪੇਅਰ ਸਰਬਜੀਤ ਕੌਰ ਦੇ ਨਾਲ ਕਰੀਏ ਤਾਂ ਉਹ ਚਾਹੁੰਦੀ ਸੀ ਕਿ ਉਹ ਜੌਬ ਕਰੇ। ਇੱਦਾਂ ਕਰਦੇ ਕਰਦੇ ਉੱਨੀ ਸੌ ਇਕਾਨਵੇਂ ਆ ਜਾਂਦਾ ਹੈ। ਉੱਨੀ ਸੌ ਇਕਾਨਵੇਂ ਦੇ ਵਿੱਚ surjit ਕੌਰ ਇੱਕ ਬੱਚੀ ਨੂੰ ਜਨਮ ਦਿੰਦੀ ਆ, ਪਰ ਇਸ ਦੇ ਬਾਅਦ ਵੀ ਪਰਿਵਾਰ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਆਉਂਦਾ। ਉਹਨਾਂ ਦੇ ਘਰ ਦੇ ਵਿੱਚ ਲੜਾਈਆਂ ਰਹਿੰਦੀਆਂ ਨੇ। ਤਾਂ surjit ਕੌਰ ਕੋਸ਼ਿਸ਼ ਕਰਦੀ ਹੈ ਕਿ ਉਹ ਇੱਕ ਜੌਬ ਲੈ ਲਵੇ ਤੇ ਉਹ ਘਰ ਦੇ ਬਾਹਰ ਜਦੋਂ ਜੌਬ ਕਰਨਾ ਸ਼ੁਰੂ ਕਰ ਦੇਵੇਗੀ ਤਾਂ ਘਰ ਦੇ ਵਿੱਚ ਜ਼ਰੂਰ ਫਰਕ ਪਵੇਗਾ। ਪਰ ਸੁਖਦੇਵ ਸਿੰਘ ਤੇ ਉਸਦੀ ਮਾਂ ਬਚਨ ਕੌਰ ਨਹੀਂ ਚਾਹੁੰਦੇ ਸਨ ਕਿ surjit ਕੌਰ ਕੋਈ ਵੀ ਜੌਬ ਕਰੇ, ਤਾਂ ਉਹ ਉਸ ਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕਰਦੇ ਆ। ਪਰ ਉਹਨੇ ਦੋਨਾਂ ਤੋਂ ਉੱਤੋਂ ਦੀ ਹੋ ਕੇ surjit ਕੌਰ ਹੀਥਰੋ ਏਅਰਪੋਰਟ ਦੇ ਉੱਤੇ ਇੱਕ ਜੌਬ ਲੈ ਲੈਂਦੀ ਆ ਤੇ ਉਹ ਉੱਥੇ ਜੌਬ ਕਰਨਾ ਸ਼ੁਰੂ ਕਰ ਦਿੰਦੀ ਆ। ਪਰ ਇਸ ਦੇ ਬਾਅਦ ਵੀ ਘਰ ਦੇ ਵਿੱਚ ਬਹੁਤ ਸਾਰਾ ਕਲੇਸ਼ ਰਹਿਣਾ ਸ਼ੁਰੂ ਹੋ ਜਾਂਦਾ ਹੈ। ਸੁਖਦੇਵ ਸਿੰਘ ਉਸ ਦੇ ਉੱਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੰਦਾ ਹੈ। ਉਹ ਵੱਖਰੇ ਵੱਖਰੇ ਲੋਕਾਂ ਨੂੰ ਕਹਿੰਦਾ ਹੈ ਕਿ ਮੇਰੇ ਘਰ ਵਾਲੀ ਦੇ ਉੱਤੇ ਨਜ਼ਰ ਰੱਖੇ, ਤੇ ਬਚਨ ਕੌਰ ਵੀ surjit ਕੌਰ ਨੂੰ ਟੌਰਚਰ ਕਰਨਾ ਸ਼ੁਰੂ ਕਰ ਦਿੰਦੀ ਹੈ। ਇੱਕ ਵਾਰੀ ਸੁਖਦੇਵ ਸਿੰਘ surjit ਕੌਰ ਨੂੰ ਇੱਕ ਹੋਰ ਇਨਸਾਨ ਦੇ ਨਾਲ ਦੇਖ ਲੈਂਦਾ ਹੈ ਤੇ ਉਹ ਉਸ ਨੂੰ ਕਹਿੰਦਾ ਹੈ ਕਿ ਉਹ ਉਸ ਦਾ ਬॉयਫ੍ਰੈਂਡ ਸੀ। ਇਸ ਤੋਂ ਬਾਅਦ ਉੱਨੀ ਸੌ ਸਤਾਨਵੇਂ ਦੇ ਵਿੱਚ ਸਰਜੀਤ ਕੌਰ ਇੱਕ ਲੜਕੇ ਨੂੰ ਜਨਮ ਦਿੰਦੀ ਹੈ, ਪਰ ਸੁਖਦੇਵ ਸਿੰਘ ਉਸ ਲੜਕੇ ਨੂੰ ਅਪਣਾਉਣ ਤੋਂ ਨਾ ਕਰ ਦਿੰਦਾ ਹੈ, ਕਹਿੰਦਾ ਹੈ ਕਿ ਇਹ ਉਸ ਦਾ ਲੜਕਾ ਹੀ ਨਹੀਂ ਹੈ। ਜਿਸ ਤੋਂ ਬਾਅਦ ਸਰਜੀਤ ਕੌਰ ਬਹੁਤ ਹੀ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦੀ ਹੈ। ਉਹ ਸੁਖਦੇਵ ਸਿੰਘ ਤੋਂ ਡਿਵੋਰਸ ਲੈਣ ਦਾ ਤੈਅ ਕਰਦੀ ਹੈ ਤੇ ਉਹ ਸੋਚਦੀ ਹੈ ਕਿ ਉਹ ਇਸ ਪਰਿਵਾਰ ਤੋਂ ਵੱਖ ਹੀ ਰਹੇਗੀ। ਪਰ ਉਹ ਨਹੀਂ ਚਾਹੁੰਦੇ ਸਨ ਕਿ ਸਰਜੀਤ ਕੌਰ ਉਹਨਾਂ ਦੇ ਘਰ ਨੂੰ ਛੱਡ ਕੇ ਜਾਵੇ। ਪਰ ਸਰਜੀਤ ਕੌਰ ਥੋੜੇ ਜਿਹੇ ਮਾਡਰਨ ਖਿਆਲਾਂ ਦੀ ਹੋਣ ਕਰਕੇ ਉਹ ਉਸ ਤੇ ਬਹੁਤ ਸਾਰੀਆਂ ਬੰਦਸ਼ਾਂ ਲਾ ਰਹੀ ਸਨ, ਜਿਸ ਕਰਕੇ ਸਰਜੀਤ ਕੌਰ ਉਹਨਾਂ ਦੇ ਪਰਿਵਾਰ ਨੂੰ ਛੱਡਣ ਦਾ ਤੈਅ ਕਰਦੀ ਹੈ। ਇਸ ਤੋਂ ਬਾਅਦ ਉਸ ਪਰਿਵਾਰ ਦੀ ਇੱਕ ਮੀਟਿੰਗ ਹੁੰਦੀ ਹੈ। ਉਸ ਮੀਟਿੰਗ ਦੇ ਵਿੱਚ ਇੱਕ ਫੈਸਲਾ ਲਿਆ ਜਾਂਦਾ ਹੈ। ਫੈਸਲੇ ਤੋਂ ਬਾਅਦ Bachan Kaur Athwal ਸਰਜੀਤ ਕੌਰ ਨੂੰ ਕਹਿੰਦੀ ਆ ਕਿ ਇੰਡੀਆ ਦੇ ਵਿੱਚ ਉਹ ਦੋ ਤਿੰਨ ਮੈਰਿਜਾਂ ਦੇਖਣ ਜਾਣਾ ਚਾਹੁੰਦੀ ਆ। ਸਰਜੀਤ ਕੌਰ ਅਟਵਾਲ ਉਸ ਦੇ ਨਾਲ ਚੱਲ ਪਵੇ ਤੇ ਜਦੋਂ ਉਹ ਬਾਅਦ ਦੇ ਵਿੱਚ ਇੱਥੇ ਵਾਪਸ ਆ ਜਾਣਗੇ ਤਾਂ ਉਹ ਉਸਦੇ ਮੁੰਡੇ ਤੋਂ ਤਲਾਕ ਲੈ ਲਵੇ। ਸਰਜੀਤ ਕੌਰ ਇਸ ਸਭ ਦੇ ਵਿੱਚ ਮੰਨ ਜਾਂਦੀ ਹੈ, ਪਰ ਸਰਜੀਤ ਕੌਰ ਨੂੰ ਪਤਾ ਨਹੀਂ ਸੀ ਕਿ ਕੱਲ ਉਸਦੇ ਲਈ ਬਹੁਤ ਹੀ ਜ਼ਿਆਦਾ ਖਤਰਨਾਕ ਆਵੇਗਾ। ਚਾਰ ਦਸੰਬਰ ਉੱਨੀ ਸੌ ਅਠਾਨਵੇਂ ਨੂੰ ਦੋਨੇ ਸੱਸ ਨੋਹਾਂ ਹੀਥਰੋ ਏਅਰਪੋਰਟ ਤੋਂ ਦਿੱਲੀ ਏਅਰਪੋਰਟ ਨੂੰ ਚੜ੍ਹਦੇ ਨੇ। ਗਾਹਾਂ Bachan Kaur Athwal ਦਾ ਭਰਾ ਦਰਸ਼ਨ ਸਿੰਘ ਉਹਨਾਂ ਨੂੰ ਲੈਣ ਆਇਆ ਹੋਇਆ ਸੀ ਤੇ ਉਹਨਾਂ ਨੂੰ ਲੈ ਕੇ ਉਹ ਇੱਕ ਵਿਆਹ ਦੇ ਵਿੱਚ ਲੈ ਕੇ ਜਾਂਦਾ ਹੈ। ਪਰ ਛੇ ਦਸੰਬਰ ਨੂੰ surjit kaur athwal ਲਾਪਤਾ ਹੋ ਜਾਂਦੀ ਆ ਤੇ ਉਸ ਦਾ ਪਤਾ ਹੀ ਨਹੀਂ ਲੱਗਦਾ ਕਿ ਉਹ ਗਈ ਕਿੱਧਰ। ਅਠਾਰਾਂ ਦਸੰਬਰ ਨੂੰ ਜਦੋਂ ਬਚਨ ਕੌਰ ਵਾਪਸ ਇੰਗਲੈਂਡ ਆਉਂਦੀ ਆ ਤਾਂ ਉਹ ਕਹਿ ਦਿੰਦੀ ਆ ਕਿ ਸਰਜੀਤ ਕੌਰ ਕਿਸੇ ਹੋਰ ਇਨਸਾਨ ਦੇ ਨਾਲ ਭੱਜ ਗਈ ਆ ਤੇ ਉਸ ਨੂੰ ਨਹੀਂ ਪਤਾ ਕਿ ਉਹ ਕਿੱਧਰ ਗਈ ਆ। ਇਸ ਸਭ ਦੇ ਬਾਅਦ ਸਰਜੀਤ ਕੌਰ ਦਾ ਭਰਾ ਪੁਲਿਸ ਨੂੰ ਕੰਪਲੇਨ ਕਰਦਾ ਏ ਤੇ ਪੁਲਿਸ ਇਸ ਦੀ ਜਾਂਚ ਕਰਨਾ ਵੀ ਸ਼ੁਰੂ ਕਰ ਦਿੰਦੀ ਹੈ, ਜਿਸ ਤੋਂ ਬਾਅਦ ਦੋ ਹਜ਼ਾਰ ਦੇ ਵਿੱਚ ਸੁਖਦੇਵ ਸਿੰਘ ਤੇ ਉਸ ਦੀ ਮਾਂ Bachan Kaur Athwal ਨੂੰ ਪੁਲਿਸ ਸ਼ੱਕ ਦੇ ਤੌਰ ਤੇ ਗ੍ਰਿਫਤਾਰ ਵੀ ਕਰਦੀ ਆ, ਪਰ ਸ਼ੁਰੂਆਤੀ ਪੁੱਛਗਿੱਛ ਤੋਂ ਬਾਅਦ ਹੀ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ ਕਿਉਂਕਿ ਉਹਨਾਂ ਦੇ ਵਿਰੁੱਧ ਕੋਈ ਵੀ ਸਬੂਤ ਨਹੀਂ ਪਾਇਆ ਜਾਂਦਾ। ਇਸ ਤੋਂ ਬਾਅਦ ਸਮਾਂ ਬੀਤਦਾ ਜਾਂਦਾ ਹੈ ਤੇ ਲਗਭਗ ਦੋ ਹਜ਼ਾਰ ਚਾਰ ਆ ਜਾਂਦਾ ਹੈ। ਉਸ ਪਰਿਵਾਰ ਦੇ ਵਿੱਚ ਸਿਰਫ ਇੱਕ ਨੂੰਹ ਰਹਿ ਗਈ ਸੀ, ਸਰਬਜੀਤ ਕੌਰ। ਉਸ ਨੂੰ ਪੈਨਿਕ ਅਟੈਕ ਆਉਂਦਾ ਹੈ। ਪੈਨਿਕ ਅਟੈਕ ਆਉਣ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਉਹ ਦੱਸਦੀ ਹੈ ਕਿ ਅਟਵਾਲ ਪਰਿਵਾਰ ਉਸ ਨੂੰ ਕਿੱਦਾਂ ਤੰਗ ਕਰਦਾ ਹੈ ਤੇ ਕਿੱਦਾਂ ਉਹ ਹੁਣ ਉਸ ਪਰਿਵਾਰ ਦੇ ਵਿੱਚ ਨਹੀਂ ਜਾਣਾ ਚਾਹੁੰਦੀ। ਇਸ ਤੋਂ ਬਾਅਦ ਜਦੋਂ ਉਹ ਆਪਣੇ ਪੇਕੇ ਪਰਿਵਾਰ ਦੇ ਵਿੱਚ ਵਾਪਸ ਜਾਂਦੀ ਹੈ ਤਾਂ ਉੱਥੇ ਉਹ ਆਪਣੇ ਪਿਤਾ ਦੇ ਸਾਹਮਣੇ ਇੱਕ ਸੱਚ ਦੱਸਦੀ ਹੈ, ਜੋ ਸੱਚ ਉਸਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਉਸ ਮੀਟਿੰਗ ਦੇ ਵਿੱਚ ਸੁਣਿਆ ਸੀ। ਉਸ ਮੀਟਿੰਗ ਦੇ ਵਿੱਚ ਕੀ ਹੋਇਆ ਸੀ? ਉਸ ਮੀਟਿੰਗ ਦੇ ਵਿੱਚ ਸਰਜੀਤ ਕੌਰ ਅਟਵਾਲ ਨੂੰ ਮਾਰਨਾ ਤੈਅ ਹੋਇਆ ਸੀ, ਉਸ ਮੀਟਿੰਗ ਦੇ ਵਿੱਚ ਬਚਨ ਕੌਰ, ਉਸਦੇ ਦੋਨੇ ਪੁੱਤਰ ਤੇ ਉਸਦੀ ਧੀ ਤੇ ਜਦ ਕਿ ਸਰਬਜੀਤ ਵੀ ਉੱਥੇ ਸ਼ਾਮਲ ਸੀ। ਸਰਬਜੀਤ ਇਹ ਸਭ ਕੁਝ ਉਸ ਟਾਈਮ surjit kaur athwal ਨੂੰ ਵੀ ਦੱਸਣਾ ਚਾਹੁੰਦੀ ਸੀ, ਪਰ ਉਸ ਦਾ ਕੋਈ ਵੀ ਸੰਪਰਕ surjit kaur athwal ਦੇ ਨਾਲ ਨਹੀਂ ਹੋਇਆ। ਤੇ ਜਿਸ ਤੋਂ ਬਾਅਦ ਅਠਾਰਾਂ ਦਸੰਬਰ ਉੱਨੀ ਸੌ ਅਠਾਨਵੇਂ ਨੂੰ ਜਦੋਂ surjit kaur athwal india ਤੋਂ ਵਾਪਸ ਨਹੀਂ ਆਉਂਦੀ, ਤਾਂ ਉਹ ਇਸ ਸਭ ਦਾ ਨੇੜੇ ਦੇ ਪੁਲਿਸ ਦਫ਼ਤਰ ਨੂੰ ਵੀ ਦੱਸਣਾ ਚਾਹੁੰਦੀ ਸੀ, ਜਿਸ ਦੇ ਲਈ ਉਹ ਚਿੱਠੀ ਵੀ ਲਿਖਦੀ ਹੈ, ਪਰ ਉਹ ਚਿੱਠੀ ਸ਼ਾਇਦ ਕਦੇ ਪੁਲਿਸ ਤੱਕ ਪਹੁੰਚੀ ਹੀ ਨਹੀਂ, ਜਿਸ ਕਰਕੇ ਉਸ ਦੀ ਜਾਂਚ ਹੀ ਨਹੀਂ ਹੋਈ। ਦੋ ਹਜ਼ਾਰ ਚਾਰ ਦੇ ਵਿੱਚ ਇਹ ਸਭ ਕੁਝ ਉਹ ਆਪਣੇ ਪਰਿਵਾਰ ਨੂੰ ਦੱਸ ਦਿੰਦੀ ਆ ਤੇ ਦੋ ਹਜ਼ਾਰ ਪੰਜ ਦੇ ਸ਼ੁਰੂਆਤੀ ਮਹੀਨਿਆਂ ਦੇ ਵਿੱਚ ਹੀ ਇਹ ਪਰਿਵਾਰ ਇੰਗਲੈਂਡ ਦੀ ਪੁਲਿਸ ਅੱਗੇ ਪੇਸ਼ ਹੋ ਜਾਂਦਾ ਹੈ ਤੇ ਦੋ ਹਜ਼ਾਰ ਪੰਜ ਦੇ ਵਿੱਚ Sukhdave Singh Athwal ਨੂੰ ਤੇ ਉਸ ਦੀ ਮਾਂ Bachan Kaur Athwal ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਆ ਤੇ ਲਗਭਗ ਅਗਸਤ ਦੋ ਹਜ਼ਾਰ ਛੇ ਦੇ ਵਿੱਚ ਉਹਨਾਂ ਤੇ ਦੋਸ਼ ਤੈਅ ਹੋ ਜਾਂਦੇ ਨੇ ਤੇ ਦੋ ਹਜ਼ਾਰ ਸੱਤ ਦੇ ਵਿੱਚ Bachan Kaur Athwal ਨੂੰ ਲਗਭਗ ਵੀਹ ਸਾਲ ਦੀ ਕੈਦ ਤੇ ਉਸਦੇ ਪੁੱਤਰ Sukhdave Singh Athwal ਨੂੰ ਲਗਭਗ ਅਠਾਈ ਸਾਲਾਂ ਦੀ ਕੈਦ ਸੁਣਾ ਦਿੱਤੀ ਜਾਂਦੀ ਹੈ। ਪਰ ਲਾਸਟ ਸਾਲ ਹਜੇ ਬਚਨ ਕੌਰ ਨੇ ਪੰਦਰਾਂ ਸਾਲ ਹੀ ਜੇਲ੍ਹ ਦੇ ਵਿੱਚ ਕੱਟੇ ਸਨ ਕਿ ਉਹ ਆਪਣੀ ਬਿਮਾਰੀ ਦਾ ਹਵਾਲਾ ਦੇ ਕੇ ਜੇਲ੍ਹ ਤੋਂ ਰਿਹਾ ਹੋ ਜਾਂਦੀ ਹੈ। ਤੇ ਇਹ ਪਹਿਲਾ ਕੇਸ ਸੀ ਇੰਗਲੈਂਡ ਦੇ ਵਿੱਚ ਜਿਸ ਦਾ ਪਲਾਨ ਤਾਂ ਇੰਗਲੈਂਡ ਦੇ ਵਿੱਚ ਹੋਇਆ ਸੀ, ਪਰ ਉਸ ਕੇਸ ਨੂੰ ਅੰਜਾਮ ਪੰਜਾਬ ਦੇ ਵਿੱਚ ਜਾ ਕੇ ਦਿੱਤਾ ਗਿਆ। ਇਸ ਤੋਂ ਬਾਅਦ ਸਰਬਜੀਤ ਕੌਰ ਅਟਵਾਲ ਇਸ ਕਹਾਣੀ ਨੂੰ ਹੋਰ ਵੀ ਬਹੁਤ ਸਾਰੇ ਪਲੇਟਫਾਰਮਾਂ ਤੇ ਜਾ ਕੇ ਦੱਸਦੀ ਆ ਤੇ ਜੋ ਕਿ ਤੁਸੀਂ ਵੀ ਵੱਖਰੇ ਵੱਖਰੇ ਪਲੇਟਫਾਰਮਾਂ ਤੇ ਜਾ ਕੇ ਪੜ੍ਹ ਸਕਦੇ ਹੋ। ਇਹ ਸੀ surjit kaur athwal ਦੀ ਇੱਕ ਦਰਦਨਾਕ ਕਹਾਣੀ ਕਿ ਉਹ ਆਪਣੀ ਆਜ਼ਾਦੀ ਚਾਹੁੰਦੀ ਸੀ, ਪਰ ਉਸਦਾ ਪਰਿਵਾਰ, ਉਸਦਾ ਸਹੁਰਾ ਪਰਿਵਾਰ ਉਸਨੂੰ ਉਹ ਆਜ਼ਾਦੀ ਨਹੀਂ ਸੀ ਦੇਣਾ ਚਾਹੁੰਦੇ, ਜਿਸ ਕਰਕੇ ਉਹਨਾਂ ਨੇ ਉਸਨੂੰ ਰਸਤੇ ਤੋਂ ਹੀ ਹਟਾ ਦਿੱਤਾ। ਮਿਲਦੇ ਹਾਂ ਜਲਦੀ ਹੀ ਨਵੀਂ ਸਟੋਰੀ ਦੇ ਵਿੱਚ। ਧੰਨਵਾਦ।